ਨੋਰੀ ਬਾਰਡਰ ਤੇ ਪਿਛਲੇ ਦਿਨਾਂ ਦੇ ਵਿੱਚ ਜਗਜੀਤ ਸਿੰਘ ਢਲੇਵਾਲ ਦੀ ਸਿਹਤ ਦਾ ਹਾਲਚਾਲ ਵੇਖ ਰਹੇ ਸਵੇਮਨ ਡਾਕਟਰ ਦੀ ਟੀਮ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਡਾਕਟਰ ਸਵੈਮਾਨ ਦਾ ਭਾਰਤ ਦੇ ਵਿੱਚ ਫੇਸਬੁੱਕ ਪੇਜ ਬੰਦ ਕਰ ਦਿੱਤਾ ਗਿਆ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਜਗਜੀਤ ਸਿੰਘ ਢੱਲੇਵਾਲ ਦੇ ਕੇਂਦਰ ਦੇ ਨਾਲ ਗੱਲਬਾਤ ਹੁੰਦੀ ਹੈ ਜਾਂ ਫਿਰ ਉਹਨਾਂ ਦੇ ਕਹਿਣ ਦੇ ਉੱਤੇ ਜਬਰ ਮੀਟਿੰਗ ਦਾ ਸੱਦਨ ਤੋਂ ਬਾਅਦ ਉਹ ਆਪਣੇ ਜਿਹੜੇ ਮਰਨ ਵਰਤਮ ਲੈ ਕੇ ਜਾਂ ਫਿਰ ਮੈਡੀਕਲ ਸੂਤ ਤੋਂ ਲੈ ਕੇ ਰਾਜੀ ਹੋ ਜਾਂਦੇ ਨੇ ਉਸ ਤੋਂ ਬਾਅਦ ਜਿਹੜੀ ਚਰਚਾਾਂ ਚੱਲ ਪਈਆਂ ਸਨ ਕਿ ਇਸ ਨੂੰ ਲੈ ਕੇ ਡਾਕਟਰ ਸਵੈਮਾਨ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਗਈ ਸੀ ਜਿਸ ਦੇ ਵਿੱਚ ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਸੀ ਕਿ ਆਖਰਕਾਰ ਜਿਹੜੀ ਇਹ ਪਲੈਨਿੰਗ ਕੀਤੀ ਜਾ ਰਹੀ ਹੈ ਕਿਸਾਨੀ ਅੰਦੋਲਨ ਨੂੰ ਫੈਲ ਕਰਨ ਦੀ ਕੋਸ਼ਿਸ਼ਾਂ ਨੇ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ 14 ਫਰਵਰੀ ਤੱਕ ਜਗਜੀਤ ਸਿੰਘ ਢੱਲੇਵਾਲ ਇਕੱਲੀ ਮੈਡੀਕਲ ਸੂਤ ਦੇ ਉੱਤੇ ਜਿੰਦਾ ਕਿਵੇਂ ਰਹਿ ਸਕਦੇ ਹੰਦੀਸ ਨੂੰ ਲੈ ਕੇ ਹੁਣ ਆ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਗਈ ਆ ਕਿਹਾ ਜਾ ਰਿਹਾ ਕਿ ਉਹਨਾਂ ਦਾ ਫੇਸਬੁੱਕ ਜਿਹੜਾ ਪੇਜ ਆ ਉਹ ਬੰਦ ਕਰ ਦਿੱਤਾ ਗਿਆ ਉਹਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਆ ਆ ਤੁਸੀਂ ਪਹਿਲਾਂ ਉਹ ਸੁਣੋ ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਿਆ ਜਾ ਰਿਹਾ ਡਾਕਟਰ ਨੂੰ ਆਪਣੇ ਪ੍ਰੋਪਾਗੈਂਡਾ ਦੇ ਲਈ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵੇਖੋ ਬਹੁਤ ਵਾਰੀ ਬਹੁਤ ਕੁਝ ਵੇਖਿਆ ਪੁਲਸ ਨੂੰ ਵਰਤਿਆ ਗਿਆ ਇੱਕ ਟਾਈਮ ਦੀ ਟਾਈਮ ਸਟੇਟ ਵੱਲੋਂ ਗਲਤ ਕੰਮ ਕਰ ਲਈ ਟੀਚਰਾਂ ਨੂੰ ਵਰਤੇ ਜਾਂਦਾ ਸਟੂਡੈਂਟਸ ਨੂੰ ਵਰਤੇ ਜਾਂਦਾ ਹੋਰ ਵੀ ਜਿਹੜੇ ਪ੍ਰੋਫੈਸ਼ਨਲਸ ਆ ਉਹਨਾਂ ਨੂੰ ਵਰਤੇ ਜਾ ਰਿਹਾ ਪਰ ਮੇਰੇ ਮੇਰੇ ਸਾਹਮਣੇ ਫਰਸਟ ਐਗਜ਼ਾਮਪਲ ਆ ਇਸ ਵਾਰ ਜਿੱਥੇ ਕਿ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਪ੍ਰੋਪਾਗੈਂਡਾ ਦੇ ਲਈ ਇਹ ਮੈਂ ਇਹਦੀ ਧਾਰਨ ਦੁਨੀਆ 'ਚ ਬਹੁਤ ਘੱਟ ਹੁੰਦੀ ਆ ਜਦੋਂ ਸਰਕਾਰ ਡਾਕਟਰਾਂ ਨੂੰ ਜਾਂ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਕਰਦੀ ਹੈ ਜੇ ਮੇਰੇ ਅੱਗੇ ਕੋਈ ਐਗਜ਼ਾਮਪਲ ਹੈ ਉਹ ਨਾਸੀ ਜਰਮਨੀ 'ਤੇ ਹੁੰਦੀ ਆ ਔਰ ਜੋ ਕੁਝ ਹੋ ਰਿਹਾ ਬਹੁਤ ਗਲਤ ਹੋ ਰਿਹਾ ਮੈਂ ਡਾਕਟਰਸ ਨੂੰ ਕਹਿੰਦਾ ਜਿਹੜੇ ਸਾਡੇ ਮੈਡੀਕਲ ਸਾਇੰਟਿਸਟ ਚਾ ਦੇਸ਼ ਦੇ ਉਹਨਾਂ ਨੂੰ ਕਹਿੰਦਾ ਕਿ ਜਾਗੋ ਇਹ ਫਸਟ ਟਾਈਮ ਆ ਕਿ ਜਿਹੜੀ ਸਰਕਾਰ ਜਾਂ ਹਾਈएस्ट ਕੋਰਸ ਹੈ ਸੁਨੇ ਆਪਣੇ ਪ੍ਰੋਪਾਗੈਂਡਾ ਦੇ ਡਾਕਟਰ ਨੂੰ ਵਰਤ ਰਹੀ ਆ ਸੋ ਆ ਕਾਫੀ ਖਤਰਨਾਕ ਚੀਜ਼ ਆ ਡੈਮੋਕ੍ਰੇਸੀ ਲਈ ਜੇ ਤੁਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹੋ ਜੇ ਇਹ ਕੁਝ ਤੁਹਾਡੇ ਸਾਹਮਣੇ ਹੋ ਜਾਵੇ ਕਿ ਤੁਸੀਂ ਬੋਲੋ ਨਾ ਤੇ ਤੁਸੀਂ ਸੋਚੋ ਤੁਸੀਂ ਕਿੱਧਰ ਜਾ ਰਹੇ ਹੋ ਸਾਡਾ ਕੀ ਗੁਨਾਹ ਆ ਮੇਰਾ ਕਿਉਂ ਬਲੌਕ ਕੀਤਾ ਕੋਈ ਵੱਡੀ ਗੱਲ ਨਹੀਂ ਸੋਸ਼ਲ ਮੀਡੀਆ ਬਲੌਕ ਕਰਤੋਂ ਮੈਨੂੰ ਯੂ ਨੋ ਮੇਰੇ ਕੋਲ ਕੋਈ ਇਨਕਮ ਅਰਨ ਕਰਦਾ ਸੋਸ਼ਲ ਮੀਡੀਆ ਤੋਂ ਬਟ ਗੱਲ ਇਹ ਹੁੰਦੀ ਆ ਕਿ ਇਹ ਸਾਡੀ ਆਵਾਜ਼ ਸੀ ਅਸੀਂ ਕੁਝ ਗਲਤ ਨਹੀਂ ਕਰਦੇ ਸਰ ਸੋ ਸਾਨੂੰ ਬਲੌਕ ਕਰਨਾ ਇੱਕ ਵੱਡੀ ਇੱਕ ਐਗਜ਼ਾਮਪਲ ਦਿੰਦੀ ਆ ਸਰਕਾਰ ਕਿ ਮੇ ਕੋ ਇਹੋ ਜਿਹੇ ਲੋਕ ਜਿਹੜੇ ਆ ਜਿਹੜੇ ਸੱਚ ਬੋਲਦੇ ਸੀ ਉਹਨਾਂ ਨੂੰ ਦਬਾ ਰਹੇ ਆ ਰਾਈਟ ਜਿਹੜੇ ਲੋਕ ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਦੇ ਆ ਹਲੋ ਲੂ ਕਰਕੇ ਲੋਕਾਂ ਨੂੰ ਠੀਕ ਕਰਦੇ ਆ ਉਹ ਚੀਜ਼ਾਂ ਦੇ ਉਹਨਾਂ ਦੀਆਂ ਰੈਲੀਆਂ ਤੇ ਸਰਕਾਰੀ ਜਿਹੜੇ ਨੁਮਾਇੰਦੇ ਉ ਜਾਂਦੇ ਆ ਉੱਥੇ ਜਾ ਕੇ ਉਹਨਾਂ ਨਾਲ ਰੈਲੀਆਂ ਹੁੰਦੀਆਂ ਵਾ ਪਰ ਜੇ ਕੋਈ ਡਾਕਟਰ ਸੱਚ ਬੋਲਦਾ ਮੈਡੀਕਲ ਸਾਇੰਸ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ ਆਪਣੇ ਦੇਸ਼ ਵਾਸੀਆਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ ਜਗਾਉਣ ਦੀ ਕੋਸ਼ਿਸ਼ ਕਰਦਾ ਤੁਸੀਂ ਉਹਦੀ ਆਵਾਜ਼ ਦਬਾ ਰਹੇ ਹੋ ਮੈਨੂੰ ਲੱਗਦਾ ਇਹ ਬਹੁਤ ਕੁਝ ਗਲਤ ਹੋ ਰਿਹਾ ਔਰ ਮੈਂ ਇੰਨਾ ਹੀ ਕਹਿਣਾ ਦੇレ ਸਾਡੇ ਸਿਆਣੇ ਲੋਗ ਆ ਕੇ ਤੁਸੀਂ ਇਸ ਚੀਜ਼ ਦਾ ਨੋਟਿਸ ਲੋ ਕਿ ਕੀ ਹੋ ਰਿਹਾ ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਪਿਛਲੇ ਕੁਝ ਦਿਨਾਂ ਚ ਉਹ ਚੀਜ਼ ਦੇ ਉੱਤੇ ਮੈਨੂੰ ਚੈੱਕ ਕਰੋ ਜੇ ਮੈਂ ਗਲਤ ਆ ਤੇ ਮੈਨੂੰ ਦੱਸੋ ਮੈਂ ਡਾਕਟਰਸ ਨੂੰ ਕਹਿਣਾ ਜੇ ਮੈਂ ਗਲਤ ਆ ਤੇ ਦੱਸੋ ਜਿਹੜਾ ਡ੍ਰਿਪ ਦੀ ਗੱਲ ਕਰ ਰਿਹਾ ਡੀ 10 ਦੀ ਗੱਲ ਕਰ ਰਿਹਾ ਕੀ ਤੁਸੀਂ ਕਿਸੇ ਨੂੰ ਉਹਦੇ ਉੱਤੇ 2 ਦਿਨਾਂ ਤੋਂ ਵੱਧ ਜ਼ਿੰਦਾ ਰੱਖ ਸਕਦੇ ਹੋ 7 ਦਿਨਾਂ ਤੋਂ ਵੱਧ ਕੋ ਲਾਉਣਾ ਚਾਹੀਦਾ ਕਿਨੀ ਲੋੜ TPN ਦੀ ਕੀ ਸਾਨੂੰ TPN ਨਹੀਂ ਵਰਤਦੇ ਅਸੀਂ ਇਹ ਝੂਠ ਜਿਹਾ ਬੋਲਣ ਦਾ ਆ d10 ਦੇ ਉੱਤੇ ਤੁਸੀਂ ਕਿਸੇ ਨੂੰ ਕੈਮ ਕਰ ਸਕਦੇ ਹੋ ਇਹ ਸਭ ਕੁਝ ਸਾਨੂੰ ਵਰਤਨ ਦੀ ਕੋਸ਼ਿਸ਼ ਨਹੀਂ ਹੋ ਰਹੀ ਡਾਕਟਰ ਇਹਨੂੰ ਵਰਤਨ ਦੀ ਕੋਸ਼ਿਸ਼ ਨਹੀਂ ਕਰ ਰਹੇ ਆਪਣੇ ਪ੍ਰੋਪਗੈਂਡਾ ਲਈ ਜੋ ਵੀ ਇਹਨਾਂ ਦਾ ਹਿਡਨ ਪ੍ਰੋਪਗੈਂਡਾ ਵਾ ਕੀ ਅਸੀਂ ਇਸ ਪ੍ਰੋਪਗੈਂਡਾ ਦਾ ਹਿੱਸਾ ਪੜਨਾ ਚਾਹੁੰਦੇ ਆ ਵੇਖੋ ਭਾਈ ਜੇ ਅਸੀਂ ਐਤਕੀ ਨਾ ਬੋਲੇ ਇਹਨਾਂ ਨੇ ਬਾਰ ਬਾਰ ਇਹ ਕੁਝ ਕਰਨਾ ਮਹਾਰਜਿੰਦਰ ਹਸਪੀਟਲ ਦੇ ਸਟਾਫ ਨੂੰ ਉਹਨਾਂ ਦੇ ਜਿਹੜੇ ਹੈੱਡ ਆ ਉਹਨਾਂ ਨੂੰ ਕਹਿੰਨਾ ਐਮਜ਼ ਦੀ ਗੱਲ ਕਰਦੇ ਮੈਂ ਐਮਜ਼ ਨੂੰ ਡਾਕਟਰਸ ਨੂੰ ਵੀ ਕਹਿਨਾ ਕਿ ਜੋ ਕੁਝ ਇਹ ਕਰ ਰਿਹਾ ਕੀ ਸਹੀ ਕਰ ਰਿਹਾ ਤੇ ਜੇ ਮੈਂ ਚੀਜ਼ ਦਾ ਨੋਟਿਸ ਇਹਨਾਂ ਤੋਂ ਲਿਆ ਕੇ ਤੁਸੀਂ ਇਹ ਗਲਤ ਕਰ ਰਹੇ ਹੋ ਲੋਕਾਂ ਨਾਲ ਫਰੇਵ ਕਰ ਰਹੇ ਹੋ ਝੂਠ ਬੋਲਣਦੇ ਹੋ ਤੇ ਇਹਨਾਂ ਨੇ ਮੇਰਾ ਸੋਸ਼ਲ ਮੀਡੀਆ ਬਲੌਕ ਕਰਤਾ ਬਹੁਤ ਕੁਝ ਹੋਰ ਵੀ ਕਰਦੇ ਆ ਉਹ ਮੈਂ ਟਾਈਮ ਆਉਣ ਤੇ ਚਲੋ ਆਪਾਂ ਦੱਸਾਂਗੇ ਕੀ ਕੁਝ ਨਹੀਂ ਇਹ ਕਰਦੇ ਬਟ ਆ ਜਿਹੜੀ ਚੀਜ਼ ਆ ਲੋਕਾਂ ਦੇ ਨੋਟਿਸ ਚ ਆ ਕੀ ਆ ਕੁਝ ਕੀਤਾ ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਆ ਜੇ ਅੱਜ ਅਸੀਂ ਇਕੱਠੇ ਹੋ ਕੇ ਨਹੀਂ ਬੋਲਦੇ ਇਹਨਾਂ ਖਿਲਾਫ ਸਰਕਾਰ ਦੇ ਖਿਲਾਫ ਅਸੀਂ ਕੁਝ ਇਹ ਨਹੀਂ ਕਹਿੰਦੇ ਕੋਈ ਹੱਲਾ ਗੁੱਲਾ ਕਰੋ ਕੁਝ ਮਾੜਾ ਕਰੋ ਪਰ ਅਟ ਲੀਸ ਯਾਰ ਟੇਕ ਨੋਟਿਸ ਇਸ ਚੀਜ਼ ਦਾ ਨੋਟਿਸ ਲਾਓ ਕਿ ਜੇ ਕੋਈ ਸੱਚ ਬੋਲਦਾ ਉਹਦੀ ਯਾਰ ਆਵਾਜ਼ ਦਬਾਉਂਦੇ ਆ ਉਹਨੂੰ ਉਹਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰਦੇ ਆ this is वो. ਤੋਂ ਦੱਸਦੇ ਕਿ ਡਾਕਟਰ ਸਵਾਮਾਨ ਲਗਾਤਾਰ ਕਿਸਾਨੀ ਮਸਲੇ ਨੂੰ ਲੈ ਕੇ ਜਾ ਕੇ ਪੰਜਾਬ ਦੇ ਵਿੱਚ ਚੱਲ ਰਹੇ ਕਿਸਾਨੀ ਅੰਦੋਲਨ ਨੂੰ ਕੋਰੀ ਬਾਰਡਰ ਦੇ ਉੱਤੇ ਖਾਸ ਤੌਰ ਦੇ ਉੱਤੇ ਜਗਜੀਤ ਸਿੰਘ ਢੱਲੇਵਾਲ ਦੇ ਮਰਨ ਵਰਤੇ ਸ਼ੁਰੂ ਹੋਣ ਤੱਕ ਜਦੋਂ ਹੋਇਆ ਸੀ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਟੀਮ ਉਹਨਾਂ ਦੀ ਦੇਖਭਾਲ ਲਗਾਤਾਰ ਕਰਦੀ ਰਹੀ ਹੈ ਤੇ ਉਹਨਾਂ ਦੀ ਜਿਹੜੀ ਪਲਪਲ ਦੀ ਜਾਣਕਾਰੀ ਹੈ ਸਿਹਤ ਨਾਲ ਜੁੜੀ ਉਹ ਮੀਡੀਆ ਦੇ ਵਿੱਚ ਵੀ ਦਿੰਦੀ ਰਹੀ ਹੈ ਜਿਸ ਨੂੰ ਲੈ ਕੇ ਹੁਣ ਕਿਹਾ ਜਾ ਰਿਹਾ ਸੀ ਕਿ ਅਖਰਕਾਰ ਜਿਸ ਤਨ ਡਾਕਟਰ ਸਵਾਮਾਨ ਦਾ ਜਿਹੜਾ ਬਿਆਨ ਹੈ ਉਸ ਨੂੰ ਲੈ ਕੇ ਕਈ ਲੋਕਾਂ ਦੇ ਵੱਲੋਂ ਸਹਿਮਤੀ ਪ੍ਰਗਟਾਈ ਜਾ ਰਹੀ ਸੀ ਕਿ ਜਾਨ ਬੁ ਕਿ ਕਿਸੇ ਕਿਸ ਇੱਕ ਸਾਜ਼ਿਸ਼ ਦਾ ਹਿੱਸਾ ਹੋ ਸਕਦਾ ਹੈ ਜਿਸ ਤਰ੍ਹਾਂ ਮੀਟਿੰਗ ਦਾ ਸਮਾਂ ਜਿਹੜਾ ਲੰਬਾ ਦਿੱਤਾ ਗਿਆ ਪਰ ਤੁਸੀਂ ਕੀ ਸੋਚਦੇ ਹੋ ਜਿਸ ਤਰ੍ਹਾਂ ਡਾਕਟਰ ਸਹਿਮਾਨ ਹੋਰਾਂ ਦਾ ਜਿਹੜਾ ਫੇਸਬੁੱਕ ਫੇਸ ਹੈ ਜਿਹੜਾ ਬੰਦ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਕਿਹਾ ਕਿ ਆਜ਼ਾਦੀ ਹੈ ਬੋਲਣ ਦੀ ਆਜ਼ਾਦੀ ਤੇ ਖਤਰਾ ਜਾਂ ਪਰ ਕਹਿ ਲਿਆ ਜਿਸ ਤਰ੍ਹਾਂ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਸ਼ੁਰੂ